ਇਹ ਆਪਾਂ 1 ਕਿਲੋ ਆਮਲਾ ਲਿਆ ਹੈ ਔਰ ਇਹਨਾਂ ਦੇ ਉੱਪਰਲੀ ਜਿਹੜੀ ਡੰਡੀ ਹੁੰਦੀ ਹੈ ਉਹ ਉਤਾਰਤੀ ਹੈ, ਪਾਣੀ ਨਾਲ ਧੋ ਕੇ ਇਹਨੂੰ ਸਾਫ਼ ਕਰ ਲਿਆ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਸਟੀਮ ਕਰਾਂਗੇ। ਸਟੀਮ ਦਾ ਸੈਟਅਪ ਦੇਖੋ, ਇਹ ਛਾਲਣੀ ਜਿਹੜੀ ਸਟੀਲ ਵਾਲੀ ਛਾਲਣੀ, ਨੀਚੇ ਪਾਣੀ, ਦੇਗੇ 'ਚ ਪਾਣੀ ਹੋਊਗਾ, ਉੱਪਰੋਂ ਢੱਕ ਦਾਂਗੇ ਤਾਂ ਕਿ ਡਾਇਰੈਕਟ ਪਾਣੀ ਦੇ ਵਿੱਚ ਅਸੀਂ ਅਵੋਇਡ ਕਰਾਂਗੇ ਆਮਲਾ ਨੂੰ। ਤੇ ਇਹ ਆਪਣਾ ਸਟੀਮ ਵਾਸਤੇ ਇਹਨੂੰ ਰੱਖਤਾ ਆਪਾਂ ਨੇ, ਉੱਪਰੋਂ ਢੱਕ ਦਿੰਦੇ ਹਾਂ ਤਾਂ ਕਿ ਡਾਇਰੈਕਟ ਪਾਣੀ ਦੇ ਕੰਟੈਕਟ 'ਚ ਨਾ ਆਉਣ ਆਮਲਾ ਔਰ ਜਿੰਨੀ ਵੱਧ ਤੋਂ ਵੱਧ ਸਟੀਮ ਇਹਨਾਂ ਨੂੰ ਮਿਲ ਸਕੇ। ਤੇ ਇਹਨੂੰ 7 ਕੁ ਮਿੰਟ ਵਾਸਤੇ ਆਪਾਂ ਸਟੀਮ ਦੇਵਾਂਗੇ। 1 ਮਿੰਟ ਹੋ ਚੁੱਕੇ ਤੇ ਆਪਣੇ ਆਮਲਾ ਨੇ ਜਿਹੜੇ ਸਟੀਮ ਹੋ ਚੁੱਕੇ। ਇਹਨੂੰ ਆਪਾਂ ਠੰਡੇ ਹੋਣ ਵਾਸਤੇ ਰੱਖ ਦਿੰਦੇ ਹਾਂ ਥੋੜ੍ਹੀ ਦੇਰ। ਜਦ ਥੋੜ੍ਹੀ ਦੇਰ ਠੰਡੇ ਹੋ ਜਾਣਗੇ, ਫਿਰ ਇਹਨੂੰ ਹਲਕਾ ਹਲਕਾ ਆਪਾਂ ਕਰਸ਼ ਕਰਕੇ ਇਹਦੇ ਬੀਜ ਜਿਹੜੇ ਨੇ ਉਹ ਕੱਢ ਦੇਵਾਂਗੇ ਇਸ ਚੋਂ।
ਇਸ ਤਰੀਕੇ ਨਾਲ ਆਪਾਂ ਇਹਨੂੰ ਪ੍ਰੈਸ ਕਰ ਲਵਾਂਗੇ ਔਰ ਇਹਨਾਂ ਦੇ ਜਿਹੜੇ ਬੀਜ ਨੇ ਉਹ ਅਲੱਗ ਕਰ ਦੇਵਾਂਗੇ। ਤਕਰੀਬਨ ਥੋੜ੍ਹਾ ਹੀ ਟਾਈਮ ਲੱਗਦਾ ਇਸ ਤਰੀਕੇ ਨਾਲ ਕਰਨ ਨਾਲ। ਅਤੇ ਹੁਣ ਇਸ ਸਾਰੇ ਨੂੰ ਆਪਾਂ ਇੱਕ ਮਿਕਸੀ ਦੇ ਜਾਰ 'ਚ ਪਾ ਲਿਆ। ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਵੀ, ਤਕਰੀਬਨ 1-2 ਇੰਚ ਦਾ ਟੁਕੜਾ, ਇਹਨੂੰ ਵੀ ਆਪਾਂ ਗ੍ਰਾਈਂਡ ਕਰਕੇ ਇਹਦੇ ਵਿੱਚ ਹੀ ਗ੍ਰੇਟ ਕਰ ਲਵਾਂਗੇ ਔਰ ਇਹਦੇ ਵਿੱਚ ਆਪਾਂ ਇਹ ਪਾਵਾਂਗੇ। ਇਹ ਹੁਣ ਦੇਖੋ ਮਿਕਸੀ ਦੇ ਜਾਰ 'ਚੋਂ ਕੱਢ ਲਿਆ ਮੈਂ ਅਤੇ ਇਹ ਹੁਣ ਆਪਣਾ ਆਪਾਂ ਪੈਨ ਦੇ ਵਿੱਚ ਪਾ ਚੁੱਕੇ ਹਾਂ। ਅਤੇ ਇਹਦੇ ਵਿੱਚ ਜਿਹੜਾ ਬਰਾਊਨ ਕਲਰ ਨਜ਼ਰ ਆ ਰਿਹਾ ਨਾ, ਉਹ ਮੈਂ ਦੱਸਦਾ ਵੀ ਉਹ ਮੈਂ ਇਹਦੇ ਵਿੱਚ ਸ਼ੱਕਰ ਪਾਈ ਹੈ ਚੀਨੀ ਦੀ ਜਗ੍ਹਾ। ਚੀਨੀ ਨੂੰ ਅਵੋਇਡ ਕੀਤਾ ਅਤੇ ਕਿਉਂਕਿ ਚੀਨੀ ਜੇ ਪਾਵਾਂਗੇ ਤਾਂ ਹੈਲਦੀ ਨਹੀਂ ਹੈ, ਇਸ ਕਰਕੇ ਮੈਂ ਸ਼ੱਕਰ ਲਈ ਹੈ, ਔਰਗੈਨਿਕ ਸ਼ੱਕਰ ਲਿਆਂਦੀ ਸੀ, ਉਹ ਇਹਦੇ 'ਚ ਐਡ ਕੀਤੀ ਹੈ। ਤਕਰੀਬਨ 500 ਗ੍ਰਾਮ ਦੇ ਨੇੜੇ ਇਹਦੇ 'ਚ ਮੈਂ ਸ਼ੱਕਰ ਐਡ ਕੀਤੀ ਹੈ ਅਤੇ ਇਹਨੂੰ ਹੌਲੀ ਹੌਲੀ ਹੁਣ ਇਹਨੂੰ ਆਪਾਂ ਚਲਾਵਾਂਗੇ। ਇਹ 'ਚ ਸ਼ੱਕਰ ਅਤੇ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਅਜਵਾਇਣ ਪਾਈ ਹੈ। ਅਜਵਾਇਣ ਤਕਰੀਬਨ 4 ਚਮਚ ਇਹਦੇ 'ਚ ਪਾਤੀ ਹੈ। ਆਪਾਂ ਜਿੰਨਾ ਵੀ ਹੈਲਦੀ ਤੋਂ ਹੈਲਦੀ ਸਮਾਨ ਇਹਦੇ 'ਚ ਪਾ ਸਕਦੇ ਹਾਂ। ਥੋੜ੍ਹਾ ਜਿਹਾ ਇਹਦੇ 'ਚ ਕਾਲਾ ਨਮਕ ਪਾਵਾਂਗੇ, ਕਾਲੀ ਮਿਰਚ ਪਾਵਾਂਗੇ ਔਰ ਅਜਵਾਇਣ ਹੋ ਗਈ, ਸ਼ੱਕਰ ਹੋ ਗਈ। ਅਤੇ ਇਹ ਹੈਲਦੀ ਚੀਜ਼ਾਂ ਦੇ ਨਾਲ ਇਹਨੂੰ ਆਪਾਂ ਥੋੜ੍ਹਾ ਜਿਹਾ ਜਿੰਨੀ ਦੇਰ ਹਾਰਡ ਹੋਣ ਲੱਗ ਜਾਊ ਉਨੀ ਦੇਰ ਤੱਕ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਚਲਾਉਂਦੇ ਰਹਾਂਗੇ। ਅਤੇ ਮੀਡੀਅਮ ਹਾਈ ਫਲੇਮ ਰੱਖਣੀ ਆਪਾਂ ਨੇ, ਇਹਨੂੰ ਕੰਟੀਨਿਊ ਚਲਾਈ ਜਾਣਾ। ਜਾਂ ਥੋੜ੍ਹਾ ਜਿਹਾ ਲੱਗਿਆ ਤੁਹਾਨੂੰ ਵੀ ਮੋਇਸਚਰ ਥੋੜ੍ਹਾ ਘੱਟ ਗਿਆ, ਪਾਣੀ ਜਿਹੜਾ ਵੀ ਹੈਗਾ ਇਹਦੇ ਵਿੱਚ ਦਾ ਨੈਚੁਰਲ ਜੋ ਹੁੰਦਾ ਉਹ ਉੜ ਗਿਆ, ਅਤੇ ਉਹਦੇ ਵਿੱਚ ਆਪਾਂ 2-3 ਚਮਚ ਦੇਸੀ ਘੀ ਦੇ ਪਾਉਣੇ ਨੇ, ਉਹਦੇ ਨਾਲ ਇਹਦਾ ਟੈਕਸਚਰ ਬਹੁਤ ਸੋਹਣਾ ਆ ਜਾਏਗਾ। ਹੁਣ ਇਹਨੂੰ ਲਗਾਤਾਰ ਆਪਾਂ ਚਲਾਵਾਂਗੇ, ਤਕਰੀਬਨ 10 ਕੁ ਮਿੰਟ ਇਸ ਤਰ੍ਹਾਂ ਇਹਨੂੰ ਚਲਾਵਾਂਗੇ।
ਜਦ ਇਸ ਤਰੀਕੇ ਨਾਲ ਚਲਾਉਂਦੇ ਚਲਾਉਂਦੇ 10 ਕੁ ਮਿੰਟ ਹੋ ਜਾਗੇ। ਹੁਣ ਇਹਦੇ ਵਿੱਚ ਮੈਂ ਕੋਰਨ ਫਲੋਰ ਜਿਹੜਾ ਹੈਗਾ ਉਹ ਤਕਰੀਬਨ 2 ਚਮਚ ਲਏ ਨੇ ਅਤੇ ਹਲਕਾ ਜਿਹਾ ਪਾਣੀ ਵਿੱਚ ਐਡ ਕਰਕੇ ਕੋਰਨ ਫਲੋਰ ਪਾਇਆ। ਉਹ ਇਹਨੂੰ ਥੋੜ੍ਹਾ ਜਿਹਾ ਹਾਰਡ ਕਰਨ ਦੇ ਵਿੱਚ, ਬਾਈਂਡਿੰਗ ਕਰਨ ਦੇ ਵਿੱਚ ਸਹਾਇਕ ਹੁੰਦਾ ਅਤੇ ਉਹ ਇਹਦੇ ਵਿੱਚ ਆਪਾਂ ਪਾਇਆ। ਇਹਨੂੰ ਹੁਣ ਲਗਾਤਾਰ ਚਲਾਉਂਦੇ ਬਸ ਤਕਰੀਬਨ ਬਣਨ ਵਾਲਾ ਹੀ ਹੈ ਅਤੇ ਇਹਨੂੰ ਆਪਾਂ ਉਤਾਰ ਲਾਂਗੇ। ਟੋਟਲ 15 ਤੋਂ 20 ਮਿੰਟ ਦਾ ਪ੍ਰੋਸੈਸ ਹੈ। ਹਾਂਜੀ, ਹੁਣ ਇਹਨੂੰ ਆਪਾਂ ਗੈਸ ਬੰਦ ਕਰਤੀ ਅਤੇ ਹੌਲੀ ਹੌਲੀ ਇਹਨੂੰ ਠੰਡਾ ਹੋਣ ਵਾਸਤੇ ਘੱਟੋ ਘੱਟ 2 ਘੰਟੇ ਵਾਸਤੇ ਇਹਨੂੰ ਛੱਡ ਦਾਂਗੇ, ਰੈਸਟ ਕਰ ਦਾਂਗੇ ਅਤੇ ਤਾਂ ਕਿ ਇਹ ਠੰਡਾ ਹੋ ਜਾਵੇ, ਨਹੀਂ ਗਰਮੀ ਦੇ ਵਿੱਚ ਤਾਂ ਹੱਥ ਵੀ ਨਹੀਂ ਪਊਗਾ। ਅਤੇ ਦੇਖੋ, ਇਹ ਹੁਣ ਸਾਡਾ ਮਟੀਰੀਅਲ ਠੰਡਾ ਹੋ ਚੁੱਕਿਆ ਅਤੇ ਮੈਂ ਬਟਰ ਪੇਪਰ ਲਿਆ। ਬਟਰ ਪੇਪਰ ਨੂੰ ਥੋੜ੍ਹਾ ਜਿਹਾ ਗਰੀਸ ਕਰ ਲਵਾਂਗੇ ਹਲਕਾ ਜਿਹਾ ਦੇਸੀ ਘੀ ਦੇ ਨਾਲ ਅਤੇ ਇਸ ਦੇ ਉੱਪਰ ਹੌਲੀ ਹੌਲੀ ਕਰਕੇ ਆਪਾਂ ਇਹਨੂੰ ਸੈੱਟ। ਦੇਖੋ, ਹੁਣ ਦੇਸੀ ਘੀ ਦੇ ਨਾਲ ਇਹਨੂੰ ਮੈਂ ਗਰੀਸ ਕਰ ਲਿਆ ਇਹਨੂੰ।
ਮੈਂ ਲਏ ਸੀਗੇ 1 ਕਿਲੋ ਆਮਲਾ ਤੇ 1 ਕਿਲੋ ਆਮਲੇ ਦੇ ਵਿੱਚ ਉਸ ਪ੍ਰਪੋਰਸ਼ਨ ਦੇ ਵਿੱਚ ਆਲਮੋਸਟ 750 ਗ੍ਰਾਮ ਦੇ ਨੀਅਰ ਅਬਾਊਟ ਜਿਹੜੀ ਹੈ ਮੈਂ ਲਈ ਹੈ ਸ਼ੱਕਰ। ਉਹਦੇ 'ਚ 1-2 ਚਮਚ ਨਮਕ, ਜਿਹੜਾ ਨਾਰਮਲ ਨਮਕ ਹੁੰਦਾ, ਅੱਧਾ ਚਮਚ ਪਾਇਆ ਹੈਗਾ ਕਾਲਾ ਨਮਕ, ਅੱਧੇ ਚਮਚ ਤੋਂ ਵੱਧ ਕਾਲਾ ਨਮਕ, ਥੋੜ੍ਹੀ ਜਿਹੀ ਚੌਥਾ 1/4 ਜਿਹੜਾ ਟੀਸਪੂਨ ਹੈ ਕਾਲੀ ਮਿਰਚ, 2 ਟੀਸਪੂਨ ਦੇਸੀ ਘੀ, ਉਹ ਲਾਸਟ ਸਟੇਜ 'ਤੇ ਪਾਈ ਹੈ, 1 ਚਮਚ ਕੋਰਨ ਫਲੋਰ ਜਿਹਨੂੰ ਬਾਈਂਡਿੰਗ ਵਾਸਤੇ ਲਾਸਟ 'ਚ ਆਪਾਂ ਕੀਤਾ, 2 ਪਾਏ ਆ ਨਿੰਬੂ, ਨਿੰਬੂ ਬਿਲਕੁਲ ਲਾਸਟ 'ਚ ਪਾਏ ਆ, ਅਤੇ 1 ਚਮਚ ਪਾਇਆ ਹੈਗਾ ਅਜਵਾਇਣ। ਤਾਂ ਇਹ ਟੋਟਲ ਇੰਗਰੀਡੀਐਂਟਸ ਹੈਗੇ ਨੇ ਉਹਦੇ ਆਮਲਾ ਕੈਂਡੀ ਦੇ। ਅਤੇ ਚੀਨੀ ਦੀ ਜਗ੍ਹਾ ਮੈਂ ਪਾਈ ਸ਼ੱਕਰ, ਅਤੇ ਬਾਕੀ ਜੋ ਵੀ YouTube 'ਤੇ ਆ ਉਹ ਸਾਰੇ ਚੀਨੀ ਯੂਜ਼ ਕਰ ਰਹੇ ਆ। ਆਪਾਂ ਥੋੜ੍ਹਾ ਚੇਂਜ ਕਰਕੇ ਦੇਖੀਏ, ਕਿਉਂਕਿ ਜੇ ਆਪਾਂ ਹੈਲਦੀ ਬਣਾ ਰਹੇ ਹਾਂ ਤਾਂ ਚੀਨੀ ਨੂੰ ਅਵੋਇਡ ਕਰੀਏ, ਤਾਂ ਦੇਸੀ ਸ਼ੱਕਰ ਮੈਂ ਉਹਦੇ 'ਚ ਪਾਈ ਹੈ। ਅਤੇ ਦੇਖਦੇ ਹਾਂ ਕੀ ਰਿਜ਼ਲਟ ਨਿਕਲਦਾ, ਜੋ ਵੀ ਹੋਊਗਾ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ।